ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਪਟਿਆਲੇ ਤੋਂ। ਇਸ ਵਕਤ ਦੀ ਵੱਡੀ ਅਪਡੇਟ ਸਾਹਮਣੇ ਆਈ ਹੈ। ਪੁਲਿਸ ਵੱਲੋਂ ਲਗਾਤਾਰ ਭਾਰਤ ਅਤੇ ਪਾਕਿਸਤਾਨ ਵਿੱਚ ਜਿਹੜਾ ਤਣਾਅ ਬਣਿਆ ਹੋਇਆ ਹੈ, ਲਗਾਤਾਰ ਪੁਲਿਸ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਇਸ ਦੇ ਚੱਲਦੇ ਭਾਰਤ ਪਾਕਿਸਤਾਨ ਵਿਚਾਲੇ ਵੱਧ ਰਹੇ ਤਣਾਅ ਨੂੰ ਦੇਖਦੇ ਹੋਏ ਹਰ ਜ਼ਿਲ੍ਹੇ ਦੇ ਵਿੱਚ ਐਸਐਸਪੀ ਦੇ ਵੱਲੋਂ ਸਖਤ ਤੋਂ ਸਖਤ ਦਿਸ਼ਾ ਨਿਰਦੇਸ਼ ਪੰਜਾਬ ਦੀ ਪੁਲਿਸ ਨੂੰ ਦਿੱਤੇ ਗਏ ਨੇ, ਜਿਸ ਦੇ ਚੱਲਦਿਆਂ ਅੱਜ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਟਿਆਲਾ ਦੇ ਰੇਲਵੇ ਸਟੇਸ਼ਨ ਤੇ ਹਰ ਆਉਣ ਜਾਣ ਵਾਲੇ ਯਾਤਰੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਰੇਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਬੈਗਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਕਿ ਕੋਈ ਵੀ ਸ਼ਰਾਰਤੀ ਅਨਸਰ ਸੂਬੇ ਦੇ ਵਿੱਚ ਮਾਹੌਲ ਖਰਾਬ ਨਾ ਕਰ ਸਕੇ। ਤੇ ਨਾਲ ਹੀ ਇਸ ਚੈਕਿੰਗ ਤੋਂ ਬਾਅਦ ਡੀਐਸਪੀ ਸਤਨਾਮ ਸਿੰਘ ਦੇ ਵੱਲੋਂ ਗੱਲਬਾਤ ਕਰਦਿਆਂ ਕਿਹਾ ਹੈ ਕਿ ਜੋ ਪਟਿਆਲਾ ਦੇ ਲੋਕ ਪ੍ਰਸ਼ਾਸਨ ਦੀਆਂ ਹਦਾਇਤਾਂ ਦਾ ਪਾਲਣ ਨਹੀਂ ਕਰਨਗੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਅੱਜ ਬਾਹੁਕਮ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ, ਪਟਿਆਲਾ ਰੇਲਵੇ ਸਟੇਸ਼ਨ ਦੀ ਸਰਕਲ ਦੀ ਸਿਟੀ ਵਨ ਪਟਿਆਲਾ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਚਾਰ ਐਸਐਚਓ ਸਾਹਿਬਾਨ, S H O Lahori Gate, S H O urban, S H O Lahori Gate ਸਬਜ਼ੀ ਮੰਡੀ ਅਤੇ ਐਸਐਚਓ ਅਨਾਜ ਮੰਡੀ ਦੀ ਟੀਮਾਂ ਵਿੱਚ ਸ਼ਾਮਲ ਨੇ, ਜਿਸ ਸਬੰਧ 'ਚ ਹਰ ਆਉਣ ਜਾਣ ਵਾਲੇ ਟ੍ਰੇਨਾਂ ਦੀ ਤੇ ਆਉਣ ਜਾਣ ਵਾਲੇ ਪੈਸੇਂਜਰਾਂ ਦੀ ਤੇ ਉਹਨਾਂ ਦੇ ਬੈਗਾਂ, ਸਮਾਨ ਵਗੈਰਾ ਦੀ ਚੈਕਿੰਗ ਕੀਤੀ ਜਾ ਰਹੀ ਹੈ। ਥੋਰੋ ਚੈਕਿੰਗ ਕੀਤੀ ਜਾ ਰਹੀ ਹੈ, ਜੋ ਲਗਾਤਾਰ ਜਾਰੀ ਹੈ।
ਸਰ, ਦੋ ਮੁਲਕਾਂ ਵਿੱਚ ਜਿਹੜਾ ਤਣਾਅ ਵਧਿਆ ਪਿਆ, ਲੋਕਾਂ ਨੂੰ ਕੀ, ਲੋਕਾਂ ਨੂੰ ਪੈਨਿਕ ਬੜਾ ਕੀ?
ਬਿਲਕੁਲ ਕਿਸੇ ਕਿਸਮ ਦਾ ਲੋਕਾਂ ਨੂੰ ਝੂਠੀ ਰਿਊਮਰਸ ਤੇ ਪੈਨਿਕ ਮੋਡ 'ਚ ਆਉਣ ਦੀ ਲੋੜ ਨਹੀਂ ਹੈ। ਜਿਵੇਂ ਪ੍ਰਸ਼ਾਸਨ ਹਰ ਸਮੇਂ ਨਾਲ ਖੜ੍ਹਾ ਹੈ, ਜਿਵੇਂ ਜਿਵੇਂ ਜੋ ਜੋ ਸਿਚੁਏਸ਼ਨ ਆ ਰਹੀ ਹੈ, ਉਸ ਸਮੇਂ ਉਸੇ ਉਸੇ ਤਰ੍ਹਾਂ ਲੋਕਾਂ ਨੂੰ ਅਪੀਲ ਕਰਕੇ ਅਲਰਟ ਕਰਾਇਆ ਜਾ ਰਿਹਾ ਹੈ। ਹਰ ਟਾਈਮ ਜਿੰਨੀ ਗਸ਼ਤ ਹੈ ਤੇ ਪੈਟਰੋਲਿੰਗ ਵਧਾਈ ਗਈ ਹੈ। ਜਿਸ ਟਾਈਮ ਵੀ ਲੋਕਾਂ ਨੂੰ ਇਹੀ ਅਪੀਲ ਹੈ, ਜਿਸ ਟਾਈਮ ਵੀ ਬਲੈਕ ਆਊਟ ਦਾ ਬਾਲਾਤਰ ਅਫਸਰਾਂ ਵੱਲੋਂ ਜਾਂ ਮਾਨਯੋਗ ਡੀਸੀ ਸਾਹਿਬ ਵੱਲੋਂ ਮੈਸੇਜ ਆਉਂਦਾ, ਤਾਂ ਉਹ ਉਹਨੂੰ ਪੂਰਾ ਤਨਦੇਹੀ ਨਾਲ ਇੰਪਲੀਮੈਂਟ ਕੀਤਾ ਜਾਵੇ।
ਲੇਕਿਨ ਸਰ, ਪ੍ਰਸ਼ਾਸਨ ਦੀਆਂ ਗੱਲ ਨੂੰ, ਹੁਕਮਾਂ ਦੀ ਪਾਲਣਾ ਨਹੀਂ ਕਰਿਆ ਕਈ ਲੋਕ ਲੱਗੇ ਬਲੈਕ ਆਊਟ ਦੇ ਦੌਰਾਨ ਵੀ ਦੁਕਾਨਾਂ ਕਾਰਵਾਈ ਕੀਤੀ ਜਾਊਗੀ ਉਹਨਾਂ ਦੀ?
ਬਿਲਕੁਲ, ਕੱਲ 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 ਅੱਸੀ ਅੱਸੀ ਪਰਸੈਂਟ ਤੋਂ ਲੈ ਕੇ ਨੱਬੇ ਪਰਸੈਂਟ ਬਲੈਕ ਆਊਟ ਤੇ ਜੋ ਦੁਕਾਨਾਂ ਬੰਦ ਕਰਾਉਣ ਦਾ ਅੱਠ ਵਜੇ ਦਾ ਆਰਡਰ ਸੀ, ਉਹਦੀ ਪਟਿਆਲਾ ਸ਼ਹਿਰ 'ਚ ਪਾਲਣਾ ਕੀਤੀ ਗਈ ਸੀ। ਜਿਹੜੇ ਬਲੈਕ ਆਊਟ ਦੀ ਜਾਂ ਦੁਕਾਨਾਂ ਬੰਦ ਕਰਾਉਣ ਦੇ ਜੋ ਆਰਡਰ ਹੈ ਮਾਨਯੋਗ ਡੀਸੀ ਸਾਹਿਬ ਦਾ, ਜਿਹਦੀ ਪਾਲਣਾ ਨਹੀਂ ਕਰਨਗੇ, ਉਹਦੇ ਮੁਤਾਬਕ ਉਹਨਾਂ ਖਿਲਾਫ ਸਖਤ ਤੋਂ ਸਖਤ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਹ ਉਹਨਾਂ ਨੂੰ ਸਪਸ਼ਟ ਤੌਰ ਤੇ ਵਾਰਨਿੰਗ ਦਿੱਤੀ ਜਾਂਦੀ ਹੈ।